ਦੋਸਤੋ, ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਤਿੰਨ ਵਿਸ਼ਿਆਂ ਦੇ ਉੱਤੇ ਵਿਚਾਰ ਵਟਾਂਦਰਾ ਕਰਾਂਗੇ। ਪਹਿਲਾ ਵਿਸ਼ਾ ਇਹ ਆ ਵੀ ਭੁਲੱਥ ਤੋਂ ਐਮਐਲਏ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਇੱਕ ਪੰਜਾਬ ਦੇ ਡੀਜੀਪੀ ਨੂੰ ਲੈਟਰ ਲਿਖਿਆ ਆ, ਜਿਹਦੇ ਵਿੱਚ ਉਹਨਾਂ ਨੇ ਇਸ ਗੱਲ ਦੀ ਸ਼ਿਕਾਇਤ ਕੀਤੀ ਹੈ ਕਿ ਪੰਜਾਬ ਦੇ ਪੰਜਾਬ ਸਰਕਾਰ ਨੇ ਕੁਝ ਗੱਡੀਆਂ ਜਿਹੜੀਆਂ ਉਹ ਖਰੀਦੀਆਂ ਆ, ਜਿਨ੍ਹਾਂ ਦੀ ਸੰਖਿਆ ਜਿਹੜੀ ਆ ਉਹ ਇੱਕ ਸੌ ਚੁਤਾਲੀ ਆ। ਇਹ ਗੱਡੀਆਂ ਜਿਹੜੀਆਂ ਆ ਪੰਜਾਬ ਪੁਲਿਸ ਰੋਡ ਸੁਰੱਖਿਆ ਫੋਰਸ ਦੇ ਨਾਂ ਤੇ ਉਹਨਾਂ ਨੂੰ ਦੇਣ ਦੇ ਲਈ ਇਸ ਫੋਰਸ ਨੂੰ ਇਹ ਗੱਡੀਆਂ ਜਿਹੜੀਆਂ ਉਹ ਖਰੀਦੀਆਂ ਗਈਆਂ ਸਨ, ਔਰ ਇਹ ਗੱਡੀਆਂ ਖਰੀਦਣ ਦੇ ਵਿੱਚ ਕੁਝ ਘਪਲੇਬਾਜ਼ੀ ਹੋਈ ਆ। ਖਹਿਰਾ ਸਾਹਿਬ ਦੇ ਕਹਿਣ ਦੇ ਮੁਤਾਬਕ ਉਸ ਘਪਲੇਬਾਜ਼ੀ ਦਾ ਵੀ ਨਿਰਪੱਖ ਜਾਂਚ ਕਰਾਈ ਜਾਵੇ ਔਰ ਇਹ ਵੀ ਪਤਾ ਲਗਾਇਆ ਜਾਵੇ ਵੀ ਇਹ ਘਪਲੇਬਾਜ਼ੀ ਕਰਨ ਵਿੱਚ ਕਿਹੜੇ ਕਿਹੜੇ ਦੋਸ਼ੀ ਜਿਹੜੇ ਆ ਉਹ ਸ਼ਾਮਲ ਸਨ, ਔਰ ਉਹਨਾਂ ਨੂੰ ਯੋਗ ਸਜ਼ਾਵਾਂ ਵੀ ਦਿੱਤੀਆਂ ਜਾਣ, ਔਰ ਇਹਦੀ ਇਨਕੁਆਇਰੀ ਜਲਦੀ ਤੋਂ ਜਲਦੀ ਕਰਵਾ ਕੇ ਇਹਦੇ ਨਤੀਜੇ ਦੇ ਉੱਤੇ ਪਹੁੰਚਿਆ ਜਾਵੇ। ਔਰ ਉਹਨਾਂ ਨੇ ਇਸ ਗੱਲ ਦੀ ਵੀ ਮੰਗ ਕੀਤੀ ਆ ਡੀਜੀਪੀ ਸਾਹਿਬ ਵੱਲੋਂ ਕਿ ਚੀਫ ਮਿਨਿਸਟਰ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਨੂੰ ਉਹਨਾਂ ਦੇ ਓਐਸਡੀ ਵੱਲੋਂ ਕੁਝ ਗੱਡੀਆਂ ਜਿਹੜੀਆਂ ਆ ਉਹ ਇੱਕ ਤੋਹਫੇ ਦੇ ਵਜੋਂ ਦਿੱਤੀਆਂ ਗਈਆਂ ਸਨ, ਔਰ ਉਹਨਾਂ ਦੀ ਵੀ ਜਾਂਚ ਕਰਵਾ ਕੇ ਉਹਨਾਂ ਦੇ ਬਾਰੇ ਵੀ ਇਹ ਜਿਹੜੀ ਆ ਉਹ ਰਿਪੋਰਟ ਨਸ਼ਰ ਕੀਤੀ ਜਾਵੇ, ਤਾਂ ਕਿ ਲੋਕਾਂ ਨੂੰ ਸਹੀ ਜਾਣਕਾਰੀ ਇਹਦੇ ਵਿੱਚ ਮਿਲ ਸਕੇ, ਕਿਉਂਕਿ ਬਹੁਤ ਸਾਰੇ ਉਹਨਾਂ ਦੇ ਕਹਿਣ ਦੇ ਮੁਤਾਬਕ ਬਹੁਤ ਸਾਰੀ ਇੱਥੇ ਊਣਤਾਈਆਂ ਜਾਂ ਘਪਲੇਬਾਜ਼ੀਆਂ ਹੋਈਆਂ ਆ, ਔਰ ਇਹਦੇ ਬਾਰੇ ਲੋਕਾਂ ਨੂੰ ਟਾਈਮਲੀ ਇਨਵੈਸਟੀਗੇਸ਼ਨ ਜੇਕਰ ਹੋਵੇ ਤਾਂ ਲੋਕਾਂ ਨੂੰ ਸਹੀ ਸਹੀ ਜਾਣਕਾਰੀ ਜਿਹੜੀ ਆ ਉਹ ਮਿਲ ਸਕਦੀ ਹੈ। ਦੂਸਰੀ ਗੱਲ ਜਿਹੜੀ ਉਹਨਾਂ ਨੇ ਮੰਗ ਕੀਤੀ ਆ, ਕਿਉਂਕਿ ਉਹਨਾਂ ਦਾ ਕਹਿਣਾ ਆ ਕਿਉਂਕਿ ਮੈਂ ਇੱਕ ਵਿਸਲ ਬਲੋਅਰ ਹਾਂ ਔਰ ਮੈਨੂੰ ਸੁਰੱਖਿਆ ਜਿਹੜੀ ਆ ਉਹ ਮਿਲਣੀ ਚਾਹੀਦੀ ਆ, ਤਾਂ ਕਿ ਮੇਰੇ ਉੱਪਰ ਕੋਈ ਗਰਜ ਦੇ ਵਿੱਚ ਆਣ ਕੇ ਕੋਈ ਹਮਲਾ ਨਾ ਕਰ ਕਰ ਸਕਦਾ ਹੋਵੇ, ਮੇਰੀ ਜਾਨ ਮਾਲ ਨੂੰ ਕਿਉਂਕਿ ਖਤਰਾ ਪੈਦਾ ਹੋਣਾ ਆ, ਕਿਉਂਕਿ ਮੈਂ ਇੱਕ ਵਿਸਲ ਬਲੋਅਰ ਹਾਂ, ਇਸ ਲਈ ਮੇਰਾ ਤੇ ਮੇਰੇ ਪਰਿਵਾਰ ਦੀ ਜਾਨ ਮਾਲ ਦਾ ਜਿਹੜੀ ਆ ਉਹ ਰਖਵਾਲੀ ਕੀਤੀ ਜਾਵੇ। ਇਹ ਗੱਲਾਂ ਜਿਹੜੀਆਂ ਉਹਨਾਂ ਨੇ ਪੰਜਾਬ ਦੇ ਡੀਜੀਪੀ ਸਾਹਿਬ ਤੋਂ ਲਿਖ ਕੇ ਭੇਜੀਆਂ ਆ ਔਰ ਇਸ ਲੈਟਰ ਦੀ ਕਾਪੀ ਵੀ ਸਾਡੇ ਕੋਲ ਮੌਜੂਦ ਹੈ। ਔਰ ਹੁਣ ਦੇਖਣਾ ਇਹ ਆ ਕਿ ਡੀਜੀਪੀ ਸਾਹਿਬ ਇਸ ਚਿੱਠੀ ਦਾ ਕਿਸ ਤਰ੍ਹਾਂ ਨੋਟਿਸ ਲੈਂਦੇ ਆ ਜਾਂ ਇਹਦੇ ਉੱਪਰ ਕਿਸ ਤਰ੍ਹਾਂ ਕਾਰਵਾਈ ਕਰਦੇ ਆ ਜਾਂ ਇਹਦੇ ਇਹਦੀ ਰਿਪੋਰਟ ਜਿਹੜੀ ਆ ਉਹ ਕਦੋਂ ਤੱਕ ਲੋਕਾਂ ਦੇ ਸਾਹਮਣੇ ਪੇਸ਼ ਕਰਦੇ ਆ, ਇਹ ਅਜੇ ਆਉਣ ਵਾਲਾ ਵਕਤ ਹੀ ਦੱਸੇਗਾ। ਸੋ ਇਸ ਗੱਲ ਦੇ ਬਾਰੇ ਹਾਲ ਦੀ ਘੜੀ ਜਿਹੜਾ ਉਹ ਕੁਝ ਵੀ ਨਹੀਂ ਕਿਹਾ ਜਾ ਸਕਦਾ। ਦੂਸਰੀ ਜਿਹੜੀ ਖਬਰ ਹੈ ਉਹ ਜਿਸ ਤਰ੍ਹਾਂ ਤੁਹਾਨੂੰ ਸਾਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੇ ਇੱਕ ਪੰਦਰਾਂ ਮੈਂਬਰੀ ਜਿਹੜਾ ਜਿਹੜੀ ਆ ਉਹ ਉਹ ਸਿਲੈਕਟ ਕਮੇਟੀ ਬਣਾਈ ਆ, ਜਿਹੜੀ ਇੱਕ ਕਾਨੂੰਨ ਜਿਹੜਾ ਬਣ ਰਿਹਾ ਆ ਬੇਅਦਬੀਆਂ ਦੇ ਬਾਰੇ, ਉਹਦੇ ਵਿੱਚ ਕੋਈ ਊਣਤਾਈਆਂ, ਕੋਈ ਹੋਰ ਵਾਧਾ ਘਾਟਾ ਜਾਂ ਉਹਦੀ ਘੋਖ ਪੜਤਾਲ ਕਿ ਕਿਉਂਕਿ ਇਹ ਉਸ ਕਾਨੂੰਨ ਦੇ ਵਿੱਚ ਕਿਸੇ ਕਿਸਮ ਦੀ ਕੋਈ ਕਮੀ ਪੇਸ਼ੀ ਨਾ ਰਹਿ ਸਕੇ, ਸੋ ਉਸੇ ਲਈ ਉਹਨਾਂ ਨੇ ਇੱਕ ਪੰਦਰਾਂ ਮੈਂਬਰੀ ਕਮੇਟੀ ਬਣਾਈ ਆ ਔਰ ਜਿਹਦੇ ਮੈਂਬਰ ਉਹਨਾਂ ਨੇ ਵੱਖ-ਵੱਖ ਪਾਰਟੀਆਂ ਵਿੱਚੋਂ ਲਏ ਆ। ਔਰ ਮੈਂ ਉਹਨਾਂ ਦੇ ਨਾਮ ਵੀ ਪੜ੍ਹ ਦਿੰਦਾ ਇੱਥੇ, ਜਿਨ੍ਹਾਂ ਵਿੱਚ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਅਜੇ ਗੁਪਤਾ, ਅਮਨਦੀਪ ਕੌਰ ਅਰੋੜਾ, ਇੰਦਰਜੀਤ ਕੌਰ ਮਾਨ ਔਰ ਜਗਦੀਪ ਸਿੰਘ ਕੰਬੋਜ, ਸਮੀਨਾ ਮਿੱਤਲ, ਬਲਜਿੰਦਰ ਕੌਰ ਔਰ ਬੁੱਧਰਾਮ ਔਰ ਬ੍ਰਹਮ ਸ਼ੰਕਰ ਜਿੰਪਾ ਔਰ ਮਦਨ ਲਾਲ ਬੱਗਾ ਐਂਡ ਮੁਹੰਮਦ ਜਾਮਿਰ ਉਰ ਰਹਿਮਾਨ ਔਰ ਬੀਜੇਪੀ ਦੇ ਐਮਐਲਏ ਉਹਦੇ ਵਿੱਚ ਜੰਗੀ ਲਾਲ ਮਹਾਜਨ ਤੇ ਕਾਂਗਰਸ ਪਾਰਟੀ ਦੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਐਂਡ ਬਲਵਿੰਦਰ ਸਿੰਘ ਧਾਲੀਵਾਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਮਨਪ੍ਰੀਤ ਸਿੰਘ ਇਆਲੀ। ਮੇਰੇ ਹਿਸਾਬ ਨਾਲ ਇਹ ਸਾਰੇ ਸੱਜਣ ਜਿਹੜੇ ਆ ਕਾਫੀ ਸੂਝਵਾਨ ਹੈ। ਇਹ ਇਹਨਾਂ ਨੇ ਛੇ ਮਹੀਨੇ ਦੇ ਵਿੱਚ ਵਿੱਚ ਕਾਫੀ ਆਪਸ ਵਿੱਚ ਬੈਠ ਕੇ ਵਿਚਾਰ ਵਟਾਂਦਰਾ ਕਰਨਾ ਆ ਔਰ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਜੋ ਵੀ ਇਹਨਾਂ ਦੀ ਰਾਏ ਬਣੀ ਜਾਂ ਜੋ ਵੀ ਇਹਨਾਂ ਨੇ ਇਹਦੇ ਵਿੱਚ ਕੋਈ ਕਮੀਆਂ ਪੇਸ਼ੀਆਂ ਆ ਜਾਣ ਦੀਆਂ ਸੰਭਾਵਨਾ ਬਾਰੇ ਵੀ ਇਹਨਾਂ ਦੇ ਦਿਮਾਗ ਵਿੱਚ ਕੋਈ ਗੱਲ ਆਈ ਤਾਂ ਇਹ ਆਪੋ ਆਪਣੀ ਜਿਹੜੀ ਸਾਰੀ ਰਿਪੋਰਟ ਹੈ ਇਹ ਵਿਧਾਨ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੂੰ ਪੇਸ਼ ਕਰ ਦੇਣਗੇ। ਔਰ ਮੇਰੇ ਹਿਸਾਬ ਨਾਲ, ਜਿੰਨੀ ਕੁ ਮੇਰੀ ਜਾਣਕਾਰੀ ਆ, ਮੇਰੇ ਹਿਸਾਬ ਦੇ ਨਾਲ ਜਦੋਂ ਇਹ ਰਿਪੋਰਟ ਜਿਹੜੀ ਆ ਸਪੀਕਰ ਸਾਹਿਬ ਦੇ ਪਾਸ ਚਲੇ ਜਾਵੇਗੀ, ਤਾਂ ਉਸ ਉਪਰੰਤ ਵਿਧਾਨ ਸਭਾ ਦੇ ਵਿੱਚ ਇਸ ਐਕਟ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਜਾਏਗਾ। ਉਸ ਤੋਂ ਬਾਅਦ ਜੋ ਵੀ ਸਿੱਟਾ ਨਿਕਲੇਗਾ, ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ ਜਾਵੇਗਾ। ਸੋ ਇਹ ਇੱਕ ਅਜੇ ਆਉਣ ਵਾਲੀ ਸਮੇਂ ਦੀ ਗੱਲ ਹੈ। ਇਹਦੇ ਬਾਰੇ ਕਿਸੇ ਵੀ ਕਿਸਮ ਦੀ ਜਿਹੜੀ ਆ ਉਹ ਟੀਕਾ ਟਿੱਪਣੀ ਨਹੀਂ ਕੀਤੀ ਜਾ ਸਕਦੀ। ਲੇਕਿਨ ਇੱਕ ਗੱਲ ਇਹਦੇ ਬਾਰੇ ਅਸੀਂ ਵੀ ਕਹਿਣਾ ਚਾਹੁੰਦੇ ਹਾਂ ਕਿ ਇਹ ਜਿਹੜੀ ਗੱਲ ਹੈ, ਇਹ ਪਿਛਲੇ ਸਾਢੇ ਤਿੰਨ ਸਾਲ ਦੇ ਸਮੇਂ ਵਿੱਚ ਰੂਲਿੰਗ ਪਾਰਟੀ ਜਾਂ ਸੱਤਾ ਧਿਰ ਪਾਰਟੀ ਦੇ ਦਿਮਾਗ ਵਿੱਚ ਕਿਉਂ ਨਹੀਂ ਆਈ? ਕਿਉਂਕਿ ਰੂਲਿੰਗ ਪਾਰਟੀ ਨੇ ਇਹ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕੀਤਾ ਸੀ ਕਿ ਅਸੀਂ ਸੱਤਾ ਦੇ ਵਿੱਚ ਆਉਣ ਸਾਰ ਹੀ ਜਿਹੜੇ ਇਹ ਬੇਅਦਬੀਆਂ ਦੇ ਦੋਸ਼ੀ ਸੱਜਣ ਆ, ਦੋਸ਼ੀ ਲੋਕ ਆ, ਉਹਨਾਂ ਨੂੰ ਹਰ ਹਾਲਤ ਵਿੱਚ ਸਜ਼ਾਵਾਂ ਦੇਵਾਂਗੇ। ਲੇਕਿਨ ਉਹ ਸਾਢੇ ਤਿੰਨ ਸਾਲ ਇਹ ਮਾਮਲਾ ਕਿਉਂ ਲਟਕਦਾ ਰਿਹਾ? ਹੁਣ ਕਿਉਂ ਚੇਤੇ ਆਇਆ ਕਿ ਇਹਦੇ ਬਾਰੇ ਕੋਈ ਕਾਨੂੰਨ ਬਣਾਇਆ ਜਾਵੇ, ਇਹਦੇ ਬਾਰੇ ਦੋਸ਼ੀਆਂ ਨੂੰ ਕੋਈ ਸਜ਼ਾ ਦਿੱਤੀ ਜਾਵੇ? ਦੋਸ਼ੀਆਂ ਨੂੰ ਅੱਗੇ ਜਾ ਕੇ ਸਜ਼ਾ ਮਿਲਦੀ ਵੀ ਆ ਕਿ ਨਹੀਂ ਮਿਲਦੀ, ਇਹਦੇ ਬਾਰੇ ਕਹਿਣਾ ਅਜੇ ਮੁਸ਼ਕਲ ਹੈ। ਲੇਕਿਨ ਇਹ ਸਵਾਲ ਜ਼ਰੂਰ ਉੱਠਦਾ ਆ ਕਿ ਸਾਢੇ ਤਿੰਨ ਸਾਲ ਦਾ ਸਮਾਂ ਬੀਤ ਚੁੱਕਾ ਆ ਔਰ ਇਹੋ ਜਿਹੀ ਕਾਰਵਾਈ ਕਰਨ ਦਾ ਚੇਤਾ ਜਾਂ ਖਿਆਲ ਪਹਿਲਾਂ ਕਿਉਂ ਨਹੀਂ ਆਇਆ? ਇਹ ਇੱਕ ਸਾਡਾ ਵੀ ਸਵਾਲ ਹੈ, ਆਮ ਲੋਕਾਂ ਦਾ ਵੀ ਸਵਾਲ ਹੋਏਗਾ, ਜਿਹਦੇ ਬਾਰੇ ਪੰਜਾਬ ਸਰਕਾਰ ਨੂੰ ਆਪਣਾ ਪੱਖ ਜਿਹੜਾ ਆ ਉਹ ਸਪਸ਼ਟ ਰੂਪ ਵਿੱਚ ਦੱਸਣਾ ਚਾਹੀਦਾ ਆ, ਤਾਂ ਤਾਂ ਕਿ ਆਮ ਲੋਕਾਂ ਦੇ ਮਨਾਂ ਅੰਦਰ ਕਿਸੇ ਕਿਸਮ ਦਾ ਜਿਹੜਾ ਸ਼ੰਕਾ ਆ ਉਹ ਪ੍ਰਗਟ ਨਾ ਹੋ ਸਕੇ। ਹੁਣ ਦੇਖੋ, ਡੇਢ ਸਾਲ ਦਾ ਜਿਹੜਾ ਸਮਾਂ ਆ ਉਹ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਰਹਿ ਚੁੱਕਾ ਹੈ। ਛੇ ਮਹੀਨੇ ਇਸ ਕਮੇਟੀ ਨੇ ਲੈ ਲੈਣੇ ਆ ਔਰ ਚਾਰ ਪੰਜ ਮਹੀਨੇ ਦਾ ਮਾਡਲ ਕੋਡ ਆਫ ਕੰਡਕਟ ਲੱਗ ਜਾਣਾ ਆ, ਔਰ ਜਿਹਦੇ ਵਿੱਚ ਸਰਕਾਰੀ ਤੌਰ ਦੇ ਉੱਤੇ ਕੁਝ ਵੀ ਕੰਮਕਾਰ ਨਹੀਂ ਕੀਤਾ ਜਾ ਸਕਦਾ। ਹਾਂ, ਜਿਹੜਾ ਕੋਡ ਆਫ ਕੰਡਕਟ ਲੱਗਣਾ ਆ ਉਹ ਜਿਹੜਾ ਪੰਜਾਬ ਦਾ ਇਲੈਕਸ਼ਨ ਕਮਿਸ਼ਨ ਹੈ, ਸਾਰਾ ਪੰਜਾਬ ਦਾ ਜਿਹੜਾ ਰਾਜ ਭਾਗ ਹੈ, ਉਹਦੇ ਕਬਜ਼ੇ ਵਿੱਚ ਚਲੇ ਜਾਣਾ, ਉਹਦੇ ਹੁਕਮ ਅਨੁਸਾਰ ਹੀ ਅਫਸਰਾਂ ਦੀਆਂ ਬਦਲੀਆਂ ਹੋਣੀਆਂ ਜਾਂ ਹੋਰ ਕੰਮਕਾਰ ਹੋਣਾ ਆ। ਉਹਦੇ ਵਿੱਚ ਵਰਤਮਾਨ ਜਿਹੜੀ ਇਲੈਕਟਿਡ ਗਵਰਨਮੈਂਟ ਹੁੰਦੀ ਆ, ਉਹਦੇ ਕੋਲ ਕੋਈ ਪਾਵਰ ਨਹੀਂ ਰਹਿ ਜਾਂਦੀ। ਸੋ ਓਨਾ ਸਮਾਂ ਵੀ ਬੇਕਾਰ ਜਾਏਗਾ, ਹੁਣ ਛੇ ਮਹੀਨੇ ਹੋਰ ਲੱਗ ਜਾਣੇ ਆ। ਤੇ ਫਿਰ ਇਸ ਬਿੱਲ ਦੇ ਲਿਆਉਣ ਦਾ ਜਾਂ ਇਹਨੂੰ ਸਿਲੈਕਟ ਕਮੇਟੀ ਦੇ ਹਵਾਲੇ ਕਰਨ ਦਾ ਮਤਲਬ ਕੀ ਰਹਿ ਜਾਂਦਾ? ਇਹਦੇ ਬਾਰੇ ਸਾਨੂੰ ਅਜੇ ਤੱਕ ਕੋਈ ਵੀ ਗੱਲ ਜਿਹੜੀ ਆ ਉਹ ਪਤਾ ਨਹੀਂ ਲੱਗ ਸਕੀ ਕਿ ਆਫਟਰ ਆਲ ਇਸ ਬਿੱਲ ਨੂੰ ਸਾਢੇ ਤਿੰਨ ਸਾਲ ਤੱਕ ਬਣਾਉਣ ਦੀ ਯਾਦ ਜਾਂ ਚਿੱਤ ਚੇਤਾ ਪੰਜਾਬ ਸਰਕਾਰ ਨੂੰ ਕਿਉਂ ਨਹੀਂ ਆ ਸਕਿਆ। ਸੋ ਇਹ ਇੱਕ ਸਵਾਲ ਹੈ ਜਿਹੜਾ ਸਾਡੇ ਤੇ ਪੰਜਾਬ ਦੇ ਲੋਕਾਂ ਦੇ ਮਨਾਂ ਅੰਦਰ ਔਰ ਦੇਸ਼ ਵਿਦੇਸ਼ ਵਿੱਚ ਬੈਠਾ ਜਿਹੜਾ ਸਿੱਖ ਭਾਈਚਾਰਾ ਆ, ਉਹਨਾਂ ਦੇ ਮਨਾਂ ਵਿੱਚ ਵੀ ਇਹ ਸਵਾਲ ਜਿਹੜਾ ਪੈਦਾ ਹੋ ਰਿਹਾ ਆ ਕਿ ਆਫਟਰ ਆਲ ਹੁਣ ਇਹ ਬਿੱਲ ਜਾਂ ਕਾਨੂੰਨ ਬਣਾਉਣ ਦਾ ਚੇਤਾ ਕਿਉਂ ਤੇ ਕਿਸ ਤਰ੍ਹਾਂ ਆਇਆ? ਸ਼ਾਇਦ ਇਸ ਲਈ ਆਇਆ ਕਿ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਸਵਾਲ ਹੈ, ਉਸ ਸਵਾਲ ਦਾ ਜਵਾਬ ਦੇਣ ਦੇ ਲਈ ਅਜਿਹਾ ਕੰਮ ਕੀਤਾ ਜਾਵੇ ਤਾਂ ਕਿ ਸਰਕਾਰ ਲੋਕਾਂ ਦੇ ਇਸ ਸਵਾਲ ਦਾ ਜਵਾਬ ਦੇਣ ਲਈ ਆਪਣਾ ਛੁਟਕਾਰਾ ਪਾ ਸਕੇ। ਇਹਦੇ ਵਿੱਚ ਕੋਈ ਖਾਸ ਗੱਲ ਸਾਨੂੰ ਤਾਂ ਕੋਈ ਦਿਖਾਈ ਨਹੀਂ ਦਿੰਦੀ। ਫਿਰ ਜੇ ਇਹਦੀ ਕੋਈ ਸ਼ਿਓਰਟੀ ਨਹੀਂ ਕਿ ਇਹ ਬਿੱਲ ਪਾਸ ਹੁੰਦਾ ਆ, ਨਹੀਂ ਹੁੰਦਾ ਆ, ਇਹਦੇ ਬਾਰੇ ਬਹਿਸ ਦੇ ਵਿੱਚ ਕੀ ਕੀ ਗੱਲਾਂ ਹੁੰਦੀਆਂ ਆ, ਕਿਹੜੀ ਧਿਰ ਸਹਿਮਤ ਹੁੰਦੀ ਆ, ਉਹ ਜਿਹੜੀ ਰਿਪੋਰਟ ਪੰਦਰਾਂ ਮੈਂਬਰੀ ਕਮੇਟੀ ਜਿਹੜੀ ਆ ਉਹ ਦੇਵੇਗੀ, ਇਹ ਹਜੇ ਆਉਣ ਵਾਲਾ ਸਮਾਂ ਜਿਹੜਾ ਇਸ ਗੱਲ ਦੇ ਬਾਰੇ ਉਹ ਦੱਸੇਗਾ। ਹਾਲ ਦੀ ਘੜੀ ਇਹਦੇ ਬਾਰੇ ਕਹਿ ਸਕਣਾ ਜਿਹੜਾ ਉਹ ਕੋਈ ਮੁਮਕਿਨ ਨਹੀਂ ਆ। ਅਗਲੀ ਗੱਲ ਜਿਹੜੀ ਆਪਾਂ ਇੱਥੇ ਡਿਸਕਸ ਕਰਨੀ ਆ, ਅਸੀਂ ਇੱਥੇ ਬੈਠੇ ਵੱਖ-ਵੱਖ ਵੀਡੀਓ ਰਾਹੀਂ ਇਹ ਸੀਨ ਜਾਂ ਇਹ ਨਜ਼ਾਰਾ ਹਰ ਰੋਜ਼ ਦੇਖਦੇ ਹਾਂ। ਨਜ਼ਾਰਾ ਕੀ ਹੁੰਦਾ ਆ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਜ਼ਿਮੀਂਦਾਰ ਆਪਣੀਆਂ ਜ਼ਮੀਨਾਂ ਦੇ ਵਿੱਚ ਜਾਂਦੇ ਆ ਔਰ ਉਹਨਾਂ ਦੇ ਵਿੱਚ ਝੋਨਾ ਲੱਗਾ ਹੋਇਆ ਹੁੰਦਾ ਆ। ਉਹ ਵਿਚਾਰੇ ਲਿਬੜੇ ਤਿਬੜੇ ਆਪਣੀਆਂ ਜ਼ਮੀਨਾਂ ਵਿੱਚ ਜਾਂ ਤਾਂ ਝੋਨਾ ਲਾ ਰਹੇ ਹੁੰਦੇ ਆ ਜਾਂ ਉਹਨਾਂ ਨੂੰ ਪਾਣੀ ਵਗੈਰਾ ਦੇ ਰਹੇ ਹੁੰਦੇ ਆ, ਔਰ ਉਹਨਾਂ ਉਹ ਉਹਨਾਂ ਦੇ ਪਿੱਛੇ ਪੁਲਿਸ ਜਿਹੜੀ ਆ ਉਹ ਡਾਂਗਾਂ ਵਰ੍ਹਾਉਂਦੀ ਉਹਨਾਂ ਦੇ ਪਿੱਛੇ ਉਹਨਾਂ ਨੂੰ ਦੌੜਾ ਰਹੀ ਹੁੰਦੀ ਆ।
ਪਤਾ ਨਹੀਂ ਇਹ ਕਿਹੜੀ ਡੈਮੋਕ੍ਰੇਸੀ ਆ ਜਾਂ ਕਿਹੜੀ ਨਿਆਂ ਪ੍ਰਣਾਲੀ ਆ ਕਿ ਜ਼ਿਮੀਂਦਾਰ ਅੱਗੇ ਅੱਗੇ ਪੁਲਿਸ ਨੇ ਲਾਏ ਹੁੰਦੇ ਆ ਔਰ ਪਿੱਛੇ ਪਿੱਛੇ ਜ਼ਿਮੀਂਦਾਰਾਂ ਨੇ ਉਹ ਉਹਨਾਂ ਉੱਤੇ ਡੰਡਾ ਪਰੇਡ ਕਰਦੇ ਦੌੜ ਰਹੇ ਹੁੰਦੇ ਆ। ਇਹ ਇੱਕ ਦਿਨ ਦੀ ਗੱਲ ਨਹੀਂ, ਅਸੀਂ ਰੋਜ਼ ਇੱਥੇ ਬੈਠੇ ਦੇਖਦੇ ਹਾਂ ਔਰ ਵੱਖ-ਵੱਖ ਪਿੰਡਾਂ ਵਿੱਚ ਇਹੋ ਜਿਹੇ ਕੰਮ, ਇਹੋ ਜਿਹੀਆਂ ਜਿਹੜੀਆਂ ਕਾਰਵਾਈਆਂ ਆ ਉਹ ਹੁੰਦੀ ਹੋ ਰਹੀਆਂ। ਇਹ ਕਿਉਂ ਹੋ ਰਹੀਆਂ, ਇਹਨਾਂ ਨੂੰ ਕਿਉਂ ਨਹੀਂ ਹਟਾਇਆ ਜਾ ਰਿਹਾ, ਇਹਦੇ ਬਾਰੇ ਤਾਂ ਪੰਜਾਬ ਪੁਲਿਸ ਦੇ ਮੁਖੀ ਹੀ ਚੰਗੀ ਤਰ੍ਹਾਂ ਜਾਣਦੇ ਹੋਣਗੇ। ਲੇਕਿਨ ਇੱਕ ਗੱਲ ਜਿਹੜੀ ਅਸੀਂ ਸੁਣੀ ਆ, ਜਿਹਦੇ ਬਾਰੇ ਕੁਝ ਵੀ ਕਿਹਾ ਨਹੀਂ ਜਾ ਸਕਦਾ, ਕਿਉਂਕਿ ਇਹਦੇ ਬਾਰੇ ਪੰਜਾਬ ਸਰਕਾਰ ਵੀ ਹਰ ਰੋਜ਼ ਆਪਣਾ ਜਿਹੜਾ ਪੈਂਤੜਾ ਆ ਉਹ ਬਦਲਦੀ ਆ। ਉਹਦਾ ਨਾਂ ਹੈ ਜੀ ਲੈਂਡ ਪੂਲਿੰਗ। ਲੈਂਡ ਪੂਲਿੰਗ ਦਾ ਜਿਹੜਾ ਡੈਫੀਨੇਸ਼ਨ ਹੈ, ਉਹਦੀ ਡੈਫੀਨੇਸ਼ਨ ਹਰ ਰੋਜ਼ ਪੰਜਾਬ ਸਰਕਾਰ ਵੱਖੋ ਵੱਖਰੀ ਦੇ ਰਹੀ ਆ, ਕਦੀ ਕੁਛ ਦੇ ਰਹੀ ਆ, ਕਦੀ ਕੁਛ ਉਹਦੇ ਬਾਰੇ ਸਮਝਾ ਰਹੀ ਆ। ਇਸ ਕਰਕੇ ਲੈਂਡ ਪੂਲਿੰਗ ਦੀ ਡੈਫੀਨੇਸ਼ਨ ਬਾਰੇ ਬੋਲਣਾ ਕੋਈ ਬਹੁਤ ਵਧੀਆ ਗੱਲ ਨਹੀਂ, ਕਿਉਂਕਿ ਅੱਜ ਜੇ ਆਪਾਂ ਕੋਈ ਗੱਲ ਕਰਦੇ ਵੀ ਆ ਤਾਂ ਕੱਲ੍ਹ ਨੂੰ ਸਰਕਾਰ ਆਪਣਾ ਯੂ ਟਰਨ ਲੈ ਲੈਂਦੀ ਆ ਤੇ ਫਿਰ ਤੁਹਾਡੀ ਅੱਜ ਦੀ ਕਹੀ ਹੋਈ ਗੱਲ ਜਿਹੜੀ ਆ ਕੋਈ ਮਤਲਬ ਨਹੀਂ ਰੱਖਦੀ, ਕਿਉਂਕਿ ਇਸ ਗੱਲ ਦਾ ਯੂ ਟਰਨ ਜਿਹੜਾ ਕੱਲ੍ਹ ਨੂੰ ਪੰਜਾਬ ਸਰਕਾਰ ਨੇ ਲੈ ਲੈਣਾ ਆ ਕਿ ਤੁਹਾਡੀ ਆਪਣੀ ਜ਼ਬਾਨ ਵਿੱਚੋਂ ਕੱਢੀ ਹੋਈ ਗੱਲ ਜਿਹੜੀ ਆ ਉਹ ਜ਼ੀਰੋ ਬਣ ਕੇ ਰਹਿ ਜਾਂਦੀ ਆ। ਸੋ ਇਹਦੇ ਬਾਰੇ ਲੈਂਡ ਪੂਲਿੰਗ ਦਾ ਜਿਹੜਾ ਇਹ ਜੋ ਖਲਾਰਾ ਖਿਲਾਰਿਆ ਹੋਇਆ ਆ, ਇਹਦੇ ਬਾਰੇ ਕੁਝ ਵੀ ਕਹਿ ਸਕਣਾ ਅਜੇ ਮੁਸ਼ਕਲ ਹੈ। ਔਰ ਇੱਕ ਗੱਲ ਅੱਜ ਮੈਂ ਬੜੇ ਰੋਸ ਵਜੋਂ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਜਾਂ ਸਾਡੀ ਸਰਕਾਰ ਇਸ ਪੱਧਰ ਤੱਕ ਗਿਰ ਚੁੱਕੀ ਆ ਕਿ ਪੰਜਾਬ ਸਰਕਾਰ ਵੱਲੋਂ ਇੱਕ ਇਸ਼ਤਿਹਾਰ ਜਿਹੜਾ ਉਹ ਲਾਇਆ ਗਿਆ ਹੈ ਔਰ ਇਸ਼ਤਿਹਾਰ ਦੇ ਉੱਪਰ ਇੱਕ ਕਿਸਾਨ ਦੀ ਫੋਟੋ ਆ, ਜਿਹੜਾ ਕਿਸਾਨ ਇਹ ਕਹਿ ਰਿਹਾ ਆ, ਉਸ ਇਸ਼ਤਿਹਾਰ ਦੇ ਉੱਪਰ ਉਹ ਕਿਸਾਨ ਇਹ ਕਹਿ ਰਿਹਾ ਆ ਕਿ ਮੈਂ ਇਹ ਜਿਹੜੀ ਲੈਂਡ ਪੂਲਿੰਗ ਆ ਇਹਦੇ ਨਾਲ ਸਹਿਮਤ ਆ। ਔਰ ਦੇਖੋ, ਅਨਫੋਰਚੂਨੇਟਲੀ ਉਹ ਹੀ ਕਿਸਾਨ ਇਸ ਲੈਂਡ ਪੂਲਿੰਗ ਦੀ ਵਿਰੋਧਤਾ ਕਰ ਰਿਹਾ। ਯਾਰੋ, ਕਿੰਨਾ ਕੁ ਸਾਡਾ ਅਸੀਂ ਮੋਰਲ ਕਰੈਕਟਰ ਸਾਡਾ ਗਿਰ ਚੁੱਕਾ ਆ। ਜੇ ਉਹ ਕਿਸਾਨ ਸਹੀ ਮਾਇਨਿਆਂ ਵਿੱਚ ਵਿਰੋਧਤਾ ਕਰ ਰਿਹਾ ਜਾਂ ਸਪੋਰਟ ਕਰ ਰਿਹਾ, ਤਾਂ ਉਹ ਗੱਲ ਘੱਟੋ ਘੱਟ ਮਿਆਰੀ ਹੋਣੀ ਚਾਹੀਦੀ ਆ, ਸੱਚੀ ਹੋਣੀ ਚਾਹੀਦੀ ਆ, ਤਾਂ ਕਿ ਸਾਨੂੰ ਇਸ ਪੱਧਰ ਤੱਕ ਆਪਣੀਆਂ ਮਨੁੱਖੀ ਕਦਰਾਂ ਕੀਮਤਾਂ ਤੋਂ ਗਿਰਨਾ ਨਹੀਂ ਚਾਹੀਦਾ।
ਕਿਉਂਕਿ ਰਾਜ ਪ੍ਰਬੰਧ ਚਲਾਉਣ ਲਈ ਜੇ ਲੋਕਾਂ ਦਾ ਵਿਸ਼ਵਾਸ ਤੁਸੀਂ ਨਹੀਂ ਗ੍ਰਹਿਣ ਕਰ ਸਕਦੇ, ਤਾਂ ਇਹਦਾ ਮਤਲਬ ਆ ਕਿ ਲੋਕ ਤੁਹਾਡੀ ਕਹਿਣ ਦੀ ਜੋ ਕਰਨੀ ਆ ਜਾਂ ਕਥਨੀ ਆ, ਉਹਦੇ ਵਿੱਚ ਉਹਦੇ ਉੱਤੇ ਬਿਲਕੁਲ ਵਿਸ਼ਵਾਸ ਜਿਹੜਾ ਉਹ ਕਰਨ ਨੂੰ ਤਿਆਰ ਨਹੀਂ। ਸੋ ਇਹ ਜਿਹੜਾ ਪੰਜਾਬ ਸਰਕਾਰ ਨੇ ਆਪਣਾ ਇਹੋ ਜਿਹਾ ਰਵੱਈਆ ਰੱਖਿਆ ਹੋਇਆ ਆ, ਇਹ ਨਾ ਤਾਂ ਪੰਜਾਬ ਦੇ ਲੋਕਾਂ ਲਈ ਠੀਕ ਹੈ ਔਰ ਨਾ ਹੀ ਪੰਜਾਬ ਸਰਕਾਰ ਦੇ ਹਿੱਤਾਂ ਵਿੱਚ ਇਹ ਗੱਲ ਜਿਹੜੀ ਆ ਠੀਕ ਹੈ। ਸੋ ਅਸੀਂ ਪੰਜਾਬ ਸਰਕਾਰ ਨੂੰ ਇਹ ਜ਼ਰੂਰ ਕਹਿਣਾ ਚਾਹਾਂਗੇ ਕਿ ਉਹ ਘੱਟੋ ਘੱਟ ਇਸ ਗੱਲ ਦਾ ਖਿਆਲ ਰੱਖਣ ਕਿ ਜੋ ਵੀ ਉਹ ਇਸ਼ਤਿਹਾਰਬਾਜ਼ੀ ਕਰਨ, ਉਹਦੇ ਉੱਤੇ ਜੋ ਵੀ ਮੈਟਰ ਛਪਿਆ ਹੋਇਆ ਆ ਉਹ ਉਸ ਨੂੰ ਤਸਦੀਕ ਕੀਤਾ ਜਾਵੇ। ਉਹ ਉਹਦੇ ਉੱਪਰ ਜਿਹੜਾ ਮੈਟਰ ਛਪਿਆ ਆ ਉਹ ਕੱਲ੍ਹ ਨੂੰ ਜਾ ਕੇ ਲੋਕਾਂ ਦੇ ਹਾਸੇ ਦਾ ਪਾਤਰ ਨਾ ਬਣ ਸਕੇ। ਇਹਦੇ ਵਿੱਚ ਹੀ ਪੰਜਾਬ ਸਰਕਾਰ ਦੀ ਭਲਾਈ ਆ, ਇਹਦੇ ਵਿੱਚ ਹੀ ਪੰਜਾਬ ਦੇ ਲੋਕਾਂ ਦੀ ਭਲਾਈ ਆ। Thank you very much.